ਲਗਾਤਾਰ ਵੀ ਕਿਸ ਤਰੀਕੇ ਦੇ ਨਾਲ ਰਣਜੀਤ ਸਿੰਘ ਢਿੱਲੋਂ ਆਪਣੇ ਸਾਥੀਆਂ ਦੇ ਨਾਲ ਵੱਡੇ ਇਕੱਠ ਦੇ ਨਾਲ ਇਸ ਵੇਲੇ ਜਾ ਰਹੇ ਨੇ। ਸੋ ਵੱਡੇ ਇਕੱਠ ਦੇ ਨਾਲ ਰਣਜੀਤ ਸਿੰਘ ਢਿੱਲੋਂ ਆਪਣੇ ਨੋਮੀਨੇਸ਼ਨ ਪੇਪਰ ਭਰਨ ਦੇ ਲਈ ਲੁਧਿਆਣਾ ਦੇ ਵਿੱਚੋਂ ਸ਼ੁਰੂਆਤ ਕਰ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਗਾਤਾਰ ਲੁਧਿਆਣਾ ਦੀਆਂ। ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੁਧਿਆਣਾ ਤੋਂ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਆਪਣੇ ਸਾਥੀਆਂ ਦੇ ਨਾਲ ਨੋਮੀਨੇਸ਼ਨ ਭਰਨ ਦੇ ਲਈ ਜਾ ਰਹੇ ਨੇ। ਨਾਲ ਉਹਨਾਂ ਦੇ ਮਨਪ੍ਰੀਤ ਸਿੰਘ ਇਆਲੀ ਵੀ ਮੌਜੂਦ ਨੇ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਵੀ ਕਿਸ ਤਰੀਕੇ ਨਾਲ ਤੁਰ ਕੇ ਆਪਣਾ ਸ਼ਕਤੀ ਪ੍ਰਦਰਸ਼ਨ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਜਾ ਰਿਹਾ ਇਸ ਵੇਲੇ। ਸੋ ਇਹ
ਸਾਰਿਆਂ ਨੂੰ ਨਾਰਾ।
ਸੋ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੱਜ ਲੁਧਿਆਣਾ ਦੀਆਂ ਸੜਕਾਂ ਦੀਆਂ, ਜਿੱਥੇ ਅੱਜ ਲੁਧਿਆਣਾ ਦੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜੋ ਵੱਖ-ਵੱਖ ਉਮੀਦਵਾਰ ਨੇ ਪਾਰਟੀਆਂ ਦੇ ਆਪਣੇ ਨੋਮੀਨੇਸ਼ਨ ਪੱਤਰ ਭਰਨ ਦੇ ਲਈ ਜਾ ਰਹੇ ਨੇ, ਉੱਥੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਲੁਧਿਆਣਾ ਦੇ ਉਮੀਦਵਾਰ ਨੇ ਰਣਜੀਤ ਸਿੰਘ ਢਿੱਲੋਂ ਆਪਣੇ ਨੋਮੀਨੇਸ਼ਨ ਪੇਪਰ ਭਰਨ ਦੇ ਲਈ, ਨਾਮਜ਼ਦ ਪੱਤਰ ਜਿਹੜੇ ਭਰਨ ਦੇ ਲਈ ਸ਼ੁਰੂਆਤ ਕਰ ਚੁੱਕੇ ਨੇ ਤੇ ਵੱਡੇ ਇਕੱਠ ਦੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ ਰਣਜੀਤ ਸਿੰਘ ਢਿੱਲੋਂ ਦੇ ਨਾਲ।
ਸਾਰੇ ਵੀਰਾਂ ਨੂੰ ਬੇਨਤੀ ਆ, ਇੱਕ ਮਿੰਟ ਲਈ, ਇੱਕ ਮਿੰਟ ਲਈ ਕਾਫਲਾ ਰੋਕ ਲਓ, ਪਿੱਛੇ ਬਹੁਤ ਸੰਗਤ ਆ ਰਹੀ ਹੈ, ਉਹਨਾਂ ਨੂੰ ਆਵਾਜ਼ ਲਾ ਲੈ ਦਿਓ। ਇੱਕ ਮਿੰਟ ਲਈ ਬੇਨਤੀ ਆ, ਇੱਥੇ ਹੀ ਕਾਫਲਾ ਰੋਕ ਲਓ, ਪਿੱਛੇ ਬਹੁਤ ਸੰਗਤ ਆ। ਆਹ ਢੋਲੀ ਵਾਲੇ ਵੀਰਾਂ ਨੂੰ ਢੋਲ ਨਾ ਵਜਾਓ।
ਸੋ ਇਹ ਦੇਖੋ ਤਸਵੀਰਾਂ, ਇਹ ਤਸਵੀਰਾਂ ਦੇਖ ਸਕਦੇ ਵੀ ਕਿੱਦਾਂ ਰਣਜੀਤ ਸਿੰਘ ਢਿੱਲੋਂ ਤੇ ਉਹਨਾਂ ਦੇ ਸਾਥੀ
ਢੋਲੀ ਵਾਲੇ ਵੀਰਾਂ ਨੂੰ ਢੋਲ ਬੰਦ ਕਰ ਦਿਓ। ਇੱਥੇ ਕਾਫਲਾ ਰੋਕ ਲਓ, ਪਿੱਛੇ ਬਹੁਤ ਸੰਗਤ ਆ ਰਹੀ ਹੈ, ਅੱਗੇ ਚੱਲਣਾ।
ਇਸ ਵੇਲੇ
ਇਹ ਸਾਹਿਬ ਦੇ ਲੱਗਦੇ ਸਾਡਾ ਛੋਟਾ ਵੀ, ਸਾਡਾ ਭਤੀਜਾ ਵੀ ਅੱਜ ਨਾਲ ਆਇਆ।
ਆਇਆ।
ਗਿਆਰਾਂ ਵਜੇ ਦਾ ਸਾਡਾ ਟਾਈਮ ਆ, ਡੀਸੀ ਸਾਹਿਬ ਤੋਂ ਲਿਆ ਹੈ।
ਤਮਾਮ ਲੀਡਰਸ਼ਿਪ ਵੀ ਨਾਲ ਨਜ਼ਰ ਆ ਰਹੀ ਹੈ ਜੀ।
ਸਾਰੇ ਲੀਡਰ ਆ, ਸਾਰੀ ਸਾਰੇ ਵਰਕਰ, ਸਾਰੇ ਲੀਡਰ ਨਾਲ।
ਸਰ, ਤਮਾਮ ਲੀਡਰਸ਼ਿਪ ਦੇ ਨਾਲ ਨੋਮੀਨੇਸ਼ਨ ਭਰਨ ਦੇ ਲਈ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਅੱਜ ਐਡਾ ਇਕੱਠ ਲੈ ਕੇ ਜਾ ਰਹੇ ਹੋ ਤੁਸੀਂ।
ਅਸੀਂ ਤਾਂ ਸਿਰਫ Facebook ਤੇ ਪਾਇਆ ਸੀ, ਸੰਗਤਾਂ ਆ ਗਈਆਂ ਸਾਰੀਆਂ ਪਿਆਰ ਕਰਨ ਵਾਲੀਆਂ ਔਰ ਵੱਡੀ ਗਿਣਤੀ ਵਿੱਚ ਆਏ ਨੇ। ਆ ਦੇਖ, ਸਾਡੇ ਹਲਕਾ ਇੰਚਾਰਜ, ਮੇਅਰ ਸਾਹਿਬ, ਐਮਐਲਏ ਸਾਹਿਬ, ਸਾਰੇ ਸਾਡੇ ਅਹੁਦੇਦਾਰ ਸਾਹਿਬਾਨ ਆਪਣੇ ਆਪ ਪਹੁੰਚੇ ਨੇ। ਮੈਂ ਧੰਨਵਾਦ।
ਸਰ, ਜੇ ਕੰਪੀਟੀਟਰ ਦੀ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਨੋਮੀਨੇਸ਼ਨ ਭਰੀਆਂ ਜਾ ਰਹੀਆਂ ਨੇ, ਅਹ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਖੜੇ ਹੋਏ ਨੇ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਵੀ ਕੰਪੀਟੀਸ਼ਨ ਕਿੱਦਾਂ ਰਹਿਣ ਵਾਲਾ ਹੈ?
ਦੇਖੋ, ਮੁਕਾਬਲਾ ਲੁਧਿਆਣੇ ਦੇ ਵਿੱਚ ਵਧੀਆ ਹੋਊਗਾ ਔਰ ਲਾਸਟ Ultimate ਮੁਕਾਬਲਾ ਸਾਡਾ ਬੀਜੇਪੀ ਨਾਲ ਹੋਊਗਾ। ਬੀਜੇਪੀ ਨਾਲ ਮੁਕਾਬਲਾ ਹੋਊਗਾ, ਕਾਂਗਰਸ ਦਾ ਮੁਕਾਬਲਾ ਦੁਬਾਰਾ
ਬਾਕੀ ਤੁਸੀਂ ਮੰਨਦੇ ਨਹੀਂ ਇਹ ਕੰਪੀਟੀਟਰ, ਕਿਉਂ ਨਹੀਂ ਮੰਨ ਰਹੇ ਹੈਗੇ?
ਨਹੀਂ। ਉਹਨਾਂ ਦੇਖਦਾ ਬਾਹਰੋਂ ਆ, ਜਿਹੜਾ ਵੜਿੰਗ ਬਾਹਰੋਂ ਆ ਤੇ ਬਿੱਟੂ ਹੋਣੀ ਦੋ ਵਾਰੀ ਐਮਪੀ ਰਹੇ ਨੇ।
ਇਸ ਤੋਂ ਬਾਅਦ ਕੀ ਰਣਨੀਤੀ ਹੋਵੇਗੀ ਜਦੋਂ ਇਸ ਤੋਂ ਬਾਅਦ ਨੋਮੀਨੇਸ਼ਨ ਭਰਨ ਤੋਂ ਬਾਅਦ?
ਪੇਪਰ ਭਰਨ ਤੋਂ ਬਾਅਦ ਅਸੀਂ ਆਪਣੇ ਪ੍ਰਚਾਰ ਤੇ ਨਿਕਲ ਜਾਣਾ, ਪ੍ਰਚਾਰ ਕਰਾਂਗੇ, ਲੋਕਾਂ ਨੂੰ ਦੱਸਾਂਗੇ, ਸਮਝਾਵਾਂਗੇ।
ਬਹੁਤ ਬਹੁਤ ਧੰਨਵਾਦ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿਸ ਤਰੀਕੇ ਦੇ ਨਾਲ ਅਹ, ਰਣਜੀਤ ਸਿੰਘ ਢਿੱਲੋਂ ਦੱਸ ਰਹੇ ਨੇ ਕਿ ਉਹਨਾਂ ਨੂੰ ਕੰਪੀਟੀਸ਼ਨ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਇਕੱਲਾ ਬੀਜੇਪੀ ਨੂੰ ਕੰਪੀਟੀਸ਼ਨ ਮੰਨ ਰਹੇ ਨੇ, ਹੋਰ ਕਿਸੇ ਨੂੰ ਕੰਪੀਟੀਸ਼ਨ ਨਹੀਂ ਮੰਨ ਰਹੇ।